ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਆਪਣੀ ਵੀਡੀਓ ਬੇਟਾ ਜਮਾਤ ਨੌਵੀਂ ਲਈ ਜਿਹੜਾ ਪੇਪਰ ਹੋਣਾਗਾ, ਫਾਈਨਲ ਐਗਜ਼ਾਮ ਤੁਹਾਡਾ ਤਿੰਨ ਤਰੀਕ ਨੂੰ, ਉਸ ਨਾਲ ਸੰਬੰਧਿਤ ਹੈ ਵੀ ਆਪਾਂ ਇਸ ਵੀਡੀਓ ਵਿੱਚ ਇੱਕ ਪੇਪਰ ਹੱਲ ਕਰਾਂਗੇ, ਮਾਡਲ ਪ੍ਰਸ਼ਨ ਪੱਤਰ ਹੈ ਜਿਹੜਾ ਕਿ, ਠੀਕ ਹੈ। ਤਾਂ ਇਹਦੇ ਨਾਲ ਦੇ ਕੁਐਸਚਨ ਤੁਹਾਨੂੰ ਬੇਟਾ ਪੇਪਰ ਦੇ ਵਿੱਚ ਆਉਣਗੇ, ਤੁਹਾਨੂੰ ਪੇਪਰ ਪੈਟਰਨ ਦਾ ਵੀ ਪਤਾ ਲੱਗ ਜਾਏਗਾ ਤੇ ਤੁਹਾਨੂੰ ਕੁਐਸਚਨ ਦੇ ਲੈਵਲ ਦਾ ਵੀ ਪਤਾ ਲੱਗ ਜੂ ਵੀ ਕਿਹੋ ਜਿਹੇ ਕੁਐਸਚਨ ਆ ਜਿਹੜੇ ਕਿਹੜੇ ਚੈਪਟਰ ਦੇ ਵਿੱਚੋਂ ਬਣਦੇ ਆ, ਹਨਾ। ਤਾਂ ਬੜੇ ਧਿਆਨ ਨਾਲ ਤੁਸੀਂ ਇਹ ਵੀਡੀਓ ਦੇਖਣੀ ਹੈ ਵੀ ਪਹਿਲਾਂ ਸੋਲਾਂ ਬਹੁ ਵਿਕਲਪੀ ਪ੍ਰਸ਼ਨ, ਫਿਰ ਸੱਤ ਖਾਲੀ ਥਾਵਾਂ, ਫਿਰ ਸੱਤ ਸਹੀ ਗਲਤ, ਫਿਰ ਦੋ ਦੋ ਅੰਕਾਂ ਵਾਲੇ ਚਾਰ ਕੁਐਸਚਨ, ਫਿਰ ਚਾਰ ਚਾਰ ਅੰਕਾਂ ਵਾਲੇ ਛੇ ਕੁਐਸਚਨ ਤੇ ਛੇ ਛੇ ਅੰਕਾਂ ਵਾਲੇ ਤਿੰਨ ਕੁਐਸਚਨ, ਠੀਕ ਹੈ। ਚਲੋ ਆਪਾਂ ਬਹੁ ਵਿਕਲਪੀਆਂ ਤੋਂ ਚੱਲਦੇ ਹਾਂ ਵੀ। ਪਹਿਲਾ ਪ੍ਰਸ਼ਨ ਹੈ, ਹੇਠਾਂ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਪ੍ਰਮੇय ਸੰਖਿਆ ਨਹੀਂ ਹੈ? ਤਾਂ ਕਿਹੜੀ ਨਹੀਂ ਹੈ ਵੀ? ਵਰਗਮੂਲ ਦੋ, ਠੀਕ ਹੈ, ਕਿਉਂਕਿ ਵਰਗਮੂਲ ਚਾਰ ਦਾ ਮਤਲਬ ਦੋ ਹੁੰਦਾ, ਇਹਨੂੰ ਦੋ ਬਟਾ ਇੱਕ ਲਿਖ ਦਾਂਗੇ, ਦੋ ਤਾਂ ਦੋ ਬਟਾ ਇੱਕ ਲਿਖੀ ਜਾਊ। ਵਰਗਮੂਲ ਸੋਲਾਂ ਮਤਲਬ ਚਾਰ, ਮਤਲਬ ਚਾਰ ਬਟਾ ਇੱਕ, ਜਿਹਨੂੰ ਅਸੀਂ ਪੀ ਬਟਾ ਕਿਊ 'ਚ ਲਿਖਦੇ ਹਾਂ, ਪ੍ਰਮੇय ਹੁੰਦੀ ਹੈ, ਤਾਂ ਵਰਗਮੂਲ ਦੋ ਨਹੀਂ, ਠੀਕ ਹੈ। ਚੌਂਹਠ ਦੀ ਘਾਤ ਇੱਕ ਬਟਾ ਦੋ ਦਾ ਮੁੱਲ ਹੈ, ਇੱਥੇ ਆਪਸ਼ਨ ਹੈ ਨਹੀਂ ਵੀ। ਚੌਂਹਠ ਦੀ ਘਾਤ ਇੱਕ ਬਟਾ ਦੋ ਮਤਲਬ ਅੱਠ, ਚੌਂਹਠ ਦਾ ਵਰਗਮੂਲ ਆ ਜਾਊਗਾ, ਅੱਠ ਆਉਣਾ ਸੀ, ਇੱਥੇ ਆਪਸ਼ਨ ਆ ਜਾਊਗੀ ਅੱਠ। ਬਹੁਪਦ x ਦੀ ਦੋ ਮਾਈਨਸ ਦੋ x plus ਤਿੰਨ ਵਿੱਚ x ਦਾ ਗੁਣਾਂਕ ਜਿਹੜਾ x ਨਾਲ ਲੱਗਿਆ ਕੌਣਾ ਵੀ ਉਹ ਮਾਈਨਸ ਦੋ। X ਧੁਰੇ ਤੇ ਸਥਿਤ ਕਿਸੇ ਬਿੰਦੂ ਦੇ ਨਿਰਦੇਸ਼ ਅੰਕ ਕੀ ਹੁੰਦੇ ਨੇ ਵੀ? X zero, ਜੇ ਆਪਾਂ ਨੂੰ y ਧੁਰੇ ਤੇ ਪੁੱਛ ਲੈਂਦੇ ਫਿਰ ਜ਼ੀਰੋ y, ਠੀਕ ਹੈ। ਇਹਨਾਂ ਵਿੱਚੋਂ ਕਿਹੜਾ ਸਮੀਕਰਨ x y ਬਰਾਬਰ ਦੋ ਦਾ ਹੱਲ ਹੈ? X ਤੇ y ਦਾ ਮੁੱਲ ਦਿੱਤੇ ਆ, ਤੁਸੀਂ ਭਰ ਦੋ, ਪਤਾ ਲੱਗ ਜਾਏਗਾ ਵੀ, ਠੀਕ ਹੈ, ਕਿਹੜਾ x y ਦਾ ਹੱਲ ਹੈ। ਲਾਸਟ ਆਪਸ਼ਨ ਸਹੀ ਆ ਜਾਊਗੀ ਜੇ ਅਸੀਂ ਇਹਦੇ ਵਿੱਚ ਭਰ ਦਾਂਗੇ, x ਨੂੰ ਮਾਈਨਸ ਦੋ ਭਰ ਦਾਂਗੇ, y ਨੂੰ ਮਾਈਨਸ ਚਾਰ ਮਤਲਬ ਮਾਈਨਸ ਮਾਈਨਸ ਪਲੱਸ ਹੋ ਜੂ, ਮਾਈਨਸ ਦੋ ਪਲੱਸ ਦਾ ਚਾਰ ਮਤਲਬ ਦੋ, ਇਹ ਦਾ ਹੱਲ ਹੈ, ਠੀਕ ਹੈ। ਦੋ ਵੱਖ-ਵੱਖ ਰੇਖਾਵਾਂ ਵਿੱਚ ਬਿੰਦੂ ਡੈਸ਼ ਤੋਂ ਬਾਅਦ ਸਾਂਝੇ ਨਹੀਂ ਹੋ ਸਕਦੇ। ਕਿੰਨੇ ਤੋਂ ਵੱਧ ਵੀ? ਇੱਕ ਤੋਂ ਵੱਧ ਸਾਂਝੇ ਨਹੀਂ ਹੋ ਸਕਦੇ। ਜੇ ਰੇਖਾਵਾਂ ਵੱਖ-ਵੱਖ ਨੇ ਤਾਂ ਇੱਕ ਤੋਂ ਵੱਧ ਸਾਂਝੇ ਨਹੀਂ ਹੋ ਸਕਦੇ, ਹਨਾ। ਜੇਕਰ ਇੱਕ ਕਿਰਨ ਇੱਕ ਰੇਖਾ ਤੇ ਖੜੀ ਹੈ, ਇਸ ਤਰ੍ਹਾਂ ਬਣੇ ਨਾਲ ਲੱਗਦੇ ਕੋਣਾਂ ਦਾ ਜੋੜ ਕੀ ਹੁੰਦਾ? ਇੱਕ ਰੇਖਾ ਤੇ ਕੀ ਖੜੀ ਹੈ? ਇੱਕ ਕਿਰਨ ਹੈ, ਤਾਂ ਇਸ ਤਰ੍ਹਾਂ ਜਿਹੜੇ ਕੋਣ ਬਣ ਗਏ ਨੇ, ਦੇਖੋ ਆਹ ਕੋਣ ਬਣ ਗਏ ਦੋ, ਤਾਂ ਇਹਨਾਂ ਦਾ ਜੋੜ ਕੀ ਬਣੂਗਾ? ਇੱਕ ਸੌ ਅੱਸੀ ਬਣੂਗਾ, ਕਿਉਂਕਿ ਇਹ ਰੇਖੀ ਜੋੜਾ ਬਣ ਗਿਆ ਵੀ ਇੱਕ ਸੌ ਅੱਸੀ ਡਿਗਰੀ। ਇਹਨਾਂ ਵਿੱਚੋਂ ਕਿਹੜਾ ਸਰਬੰਗਸਮਤਾ ਦਾ ਮਾਪਦੰਡ ਹੈ? ਤ੍ਰਿਭੁਜਾਂ ਦੀ ਸਰਬੰਗਸਮਤਾ ਦਾ ਮਾਪਦੰਡ ਹੈ ਕਿਹੜਾ ਵੀ ਇਹਨਾਂ ਚੋਂ? ਐਸ ਏ ਐਸ। ਜੇਕਰ ਤ੍ਰਿਭੁਜ ਏ ਬੀ ਸੀ ਤ੍ਰਿਭੁਜ ਪੀ ਕਿਊ ਆਰ ਦੇ ਸਰਬੰਗਸਮ ਹੈ ਤਾਂ ਕਿਹੜਾ ਸੱਚ ਨਹੀਂ ਹੈ? ਪਹਿਲਾਂ ਦੇਖਦੇ ਹਾਂ ਅਸੀਂ ਬੀ ਸੀ, ਠੀਕ ਹੈ, ਪਿਛਲੇ ਪਾਸੋਂ ਦੋ ਤੇ ਪੀ ਕਿਊ ਆ ਮੁਰਲੇ ਪਾਸੋਂ ਦੋ, ਨਾ ਬਈ ਬੀ ਸੀ ਕਿਊ ਆਰ ਦੇ ਬਰਾਬਰ ਆਉਣਾ ਸੀ, ਤਾਂ ਇਹੀ ਹੈ ਜਿਹੜਾ ਉਹ ਸੱਚ ਨਹੀਂ ਹੈ, ਪਹਿਲੀ ਆਪਸ਼ਨ ਆ ਜੂਗੀ। ਇਹਨਾਂ ਵਿੱਚੋਂ ਕਿਹੜਾ ਸਮਾਂਤਰ ਚਤੁਰਭੁਜ ਨਹੀਂ ਹੈ ਵੀ? ਕਿਹੜਾ ਨਹੀਂ ਹੈ? ਸਮਲੰਬ। ਕਿਉਂ ਨਹੀਂ ਹੈ? ਕਿਉਂਕਿ ਸਮਲੰਬ ਦੇ ਵਿੱਚ ਭੁਜਾਵਾਂ ਦਾ ਇੱਕ ਜੋੜਾ ਸਮਾਂਤਰ ਹੁੰਦਾ, ਪਰ ਸਮਾਂਤਰ ਚਤੁਰਭੁਜ ਦੇ ਵਿੱਚ ਦੋਵੇਂ ਜੋੜੇ ਸਮਾਂਤਰ ਹੁੰਦੇ ਆ ਤੇ ਬਰਾਬਰ ਵੀ ਹੁੰਦੇ ਆ।
ਇੱਕ ਚੱਕਰ ਦੇ ਇੱਕੋ ਖੰਡ ਵਿੱਚ ਬਣੇ ਕੋਣ ਕੀ ਹੁੰਦੇ ਆ ਵੀ? ਬਰਾਬਰ। ਜਿਹਨੂੰ ਅਸੀਂ ਥਿਓਰਮ ਵੀ ਆ ਚੱਕਰ ਚੈਪਟਰ ਦੇ ਵਿੱਚ, ਇੱਕ ਹੀ ਚੱਕਰ ਖੰਡ ਵਿੱਚ ਬਣੇ ਕੋਣ ਬਰਾਬਰ ਹੁੰਦੇ ਹਨ। ਤ੍ਰਿਭੁਜ ਦੀ ਤੀਜੀ ਭੁਜਾ ਦੀ ਲੰਬਾਈ ਦੱਸੋ ਵੀ। ਦੋ ਭੁਜਾਵਾਂ ਦਸ ਤੇ ਬਾਰਾਂ ਦਿੱਤੀਆਂ, ਪਰਿਮਾਪ ਤੇਤੀ ਦਿੱਤਾ। ਦਸ ਤੇ ਬਾਰਾਂ ਦਾ ਜੋੜ ਕਰ ਦਾਂਗੇ ਬਾਈ, ਪਰਿਮਾਪ ਤੇਤੀ ਹੈ, ਤਾਂ ਜਿਹੜੀ ਲਾਸਟ ਰਹਿ ਗਈ ਉਹ ਕਿੰਨੀ ਹੈ ਵੀ? ਗਿਆਰਾਂ। ਠੀਕ ਹੈ, ਇਹ ਆਪਣੇ ਹੀਰੋ ਦੇ ਸੂਤਰ ਚੈਪਟਰ ਚੋਂ ਹੈ। ਲੰਬ ਚੱਕਰੀ ਸ਼ੰਕੂ ਦਾ ਆਇਤਨ ਹੈ ਇੱਕ ਬਟਾ ਤਿੰਨ ਪਾਈ ਆਰ ਦੀ ਦੋ ਐਚ। ਅਰਧ ਗੋਲੇ ਦੀ ਵੱਖ ਸਤ੍ਹਾ ਦਾ ਖੇਤਰਫਲ ਹੈ ਵੀ ਦੋ ਪਾਈ ਆਰ ਦੀ ਦੋ। ਵਰਗ ਅੰਤਰਾਲ ਇੱਕ ਸੌ ਦਸ ਤੋਂ ਇੱਕ ਸੌ ਤੀਹ ਦਾ ਵਰਗ ਚਿੰਨ੍ਹ ਹੈ, ਕਿੰਨਾ ਆਊਗਾ ਵੀ? ਇੱਕ ਸੌ ਵੀਹ। ਕਿਵੇਂ ਕੱਢਦੇ ਹੁੰਦੇ ਆ ਵਰਗ ਚਿੰਨ੍ਹ? ਦੋਹਾਂ ਦਾ ਜੋੜ ਕਰਕੇ ਦੋ ਨਾਲ ਕੀ ਕਰ ਦੋ? ਭਾਗ। ਠੀਕ ਹੈ, ਜੋੜ ਦੋਹਾਂ ਦਾ ਦੋ ਸੌ ਚਾਲੀ ਆ ਜਾਊਗਾ, ਦੋ ਨਾਲ ਭਾਗ ਕਰਨਾ ਇੱਕ ਸੌ ਵੀਹ ਆ ਜਾਊਗਾ। ਜੇਕਰ ਵਰਗ ਅੰਤਰਾਲ ਦਾ ਵਰਗ ਚਿੰਨ੍ਹ ਪੱਚੀ ਹੈ ਤੇ ਵਰਗ ਮਾਪ ਦਸ ਹੈ ਤਾਂ ਵਰਗ ਅੰਤਰਾਲ ਕੀ ਹੈ? ਫਰਕ ਤਾਂ ਦਸ ਦਾ ਹੋਣਾ ਚਾਹੀਦਾ, ਪਰ ਜਿਹੜਾ ਉਹਨਾਂ ਦੇ ਵਿਚਕਾਰ ਆਊਗਾ ਵੀ ਉਹ ਪੱਚੀ ਆਵੇ, ਤਾਂ ਕਿਹੜਾ ਆ ਜਾਊਗਾ? ਵੀਹ ਤੋਂ ਤੀਹ। ਇੱਕ ਬਟਾ ਪੰਜ ਦਾ ਦਸ਼ਮਲਵ ਰੂਪ ਕੀ ਹੈ ਵੀ? ਸ਼ਾਂਤ ਹੈ। ਕੀ ਹੈ? ਸ਼ਾਂਤ। ਜੇ ਕਿਊ ਦੇ ਗੁਣਨਖੰਡ, ਮਤਲਬ ਹਰ ਜਿਹੜਾ ਅਸੀਂ ਥੱਲੇ ਹੁੰਦਾ, ਜੇ ਉਹਦੇ ਗੁਣਨਖੰਡ ਦੋ ਜਾਂ ਪੰਜ ਦੇ ਰੂਪ 'ਚ ਹੁੰਦੇ ਨੇ ਤਾਂ ਦਸ਼ਮਲਵ ਸਥਾਨ ਸ਼ਾਂਤ ਹੁੰਦਾ ਬੇਟਾ। ਠੀਕ ਹੈ, ਉਹ ਤੋਂ ਬਾਅਦ ਬਹੁਪਦ ਦੋ ਐਕਸ ਮਾਈਨਸ ਸੱਤ ਦੀ ਸਿਫਰ ਕੀ ਹੈ ਵੀ? ਸੱਤ ਬਟਾ ਦੋ, ਹਨਾ। ਦੋ ਐਕਸ ਮਾਈਨਸ ਸੱਤ ਨੂੰ ਜ਼ੀਰੋ ਦੇ ਬਰਾਬਰ ਰੱਖ ਲਓ, ਦੋ ਐਕਸ ਬਰਾਬਰ ਸੱਤ, ਇਹ ਉਧਰ ਜਾ ਕੇ ਪਲੱਸ ਦਾ ਹੋ ਗਿਆ ਤੇ ਜਿਹੜਾ ਇੱਧਰ ਦੋ ਆ ਉਧਰ ਜਾ ਕੇ ਭਾਗ ਚ ਹੋ ਜੂ। ਸੱਤ ਬਟਾ ਦੋ ਕੀ ਹੈ ਜੀ ਸਿਫਰ? ਸੱਤ ਬਟਾ ਦੋ। ਸਮੀਕਰਨ ਦੋ ਐਕਸ ਪਲੱਸ ਇੱਕ ਬਰਾਬਰ ਐਕਸ ਪਲੱਸ ਤਿੰਨ ਦਾ ਹੱਲ ਹੈ। ਕੀ ਹੱਲ ਹੈ ਵੀ ਉਹ ਦੱਸਣਾ ਸੀ। ਇਹਨੂੰ ਹੱਲ ਕਰ ਲਾਂਗੇ। x ਆਪਣੇ ਕੋਲ ਕਿੰਨਾ ਆ ਜਾਊਗਾ ਵੀ? ਦੋ ਐਕਸ, ਆ x ਇੱਧਰ ਆ ਜਾਊਗਾ, x ਰਹਿ ਜਾਊ, ਆ ਉਧਰ ਜਾ ਘਟ ਜਾਊਗਾ, x ਆਪਣੇ ਕੋਲੇ ਆ ਜਾਊਗਾ ਦੋ। ਠੀਕ ਹੈ, ਹਾਂਜੀ, ਨੈਕਸਟ ਕੁਐਸਚਨ ਹੈ, ਰੇਖਾਵਾਂ ਦੇ ਇੱਕ ਜੋੜੇ ਦੁਆਰਾ ਇੱਕ ਟੇਢੀ ਰੇਖਾ ਦੁਆਰਾ ਬਣਾਏ ਗਏ ਕੋਣਾਂ ਦੀ ਸੰਖਿਆ ਕਿੰਨੀ ਹੁੰਦੀ ਹੈ? ਅੱਠ ਹੁੰਦੀ ਹੈ। ਦੇਖੋ, ਰੇਖਾਵਾਂ ਦਾ ਇੱਕ ਜੋੜਾ, ਇੱਕ ਟੇਢੀ ਰੇਖਾ, ਚਾਰ ਉੱਪਰ ਚਾਰ ਨੀਚੇ, ਟੋਟਲ ਅੱਠ। ਏ ਬੀ ਸੀ ਜੇ ਪੀ ਕਿਊ ਆਰ ਦੇ ਸਰਬੰਗਸਮ ਆ ਤਾਂ ਕੋਣ ਬੀ ਬਰਾਬਰ ਕੋਣ ਬੀ ਦੂਜੇ ਨੰਬਰ ਤੇ ਕਿਹਦੇ ਬਰਾਬਰ? ਕੋਣ ਕਿਊ ਦੇ, ਕਿਊ ਵੀ ਦੂਜੇ ਨੰਬਰ। ਇੱਕ ਚਤੁਰਭੁਜ ਇੱਕ ਡੈਸ਼ ਹੁੰਦਾ ਜਿਹਦੀਆਂ ਸਨਮੁਖ ਭੁਜਾਵਾਂ ਬਰਾਬਰ ਹੋਣ, ਕਿਹੜਾ ਹੁੰਦਾ ਵੀ ਉਹ ਚਤੁਰਭੁਜ? ਕਿਹੜਾ ਚਤੁਰਭੁਜ ਹੁੰਦਾ? ਸਮਾਂਤਰ ਚਤੁਰਭੁਜ। ਠੀਕ ਹੈ, ਚੱਕਰ ਦੀ ਸਭ ਤੋਂ ਲੰਬੀ ਜੀਵਾ ਚੱਕਰ ਦਾ ਕੀ ਹੁੰਦੀ ਹੈ ਵੀ? ਵਿਆਸ ਹੁੰਦੀ ਹੈ। ਠੀਕ ਹੈ, ਉਹ ਤੋਂ ਬਾਅਦ ਸਹੀ ਗੱਲ ਦੱਸਦੇ ਹਾਂ ਵੀ ਜੇਕਰ ਅਸੀਂ ਦੋ ਅਪਰਿਮੇਯ ਸੰਖਿਆਵਾਂ ਨੂੰ ਜੋੜਦੇ ਹਾਂ ਤਾਂ ਨਤੀਜਾ ਅਪਰਿਮੇਯ ਹੁੰਦਾ ਹੈ, ਬਿਲਕੁਲ ਸਹੀ ਹੈ। ਬਹੁਪਦ ਤਿੰਨ ਐਕਸ ਪਲੱਸ ਇੱਕ ਦੀ ਘਾਤ ਜ਼ੀਰੋ ਹੈ, ਗਲਤ ਹੈ ਵੀ, ਇਹਦੀ ਰੇਖੀ ਬਹੁਪਦ ਦਾ ਘਾਤ ਇੱਕ ਹੈ। ਜੇਕਰ ਚੀਜ਼ਾਂ ਇੱਕ ਇੱਕੋ ਚੀਜ਼ ਦੇ ਤਿੰਨ ਗੁਣਾਂ ਦੇ ਹਨ, ਉਹ ਬਰਾਬਰ ਨਹੀਂ ਹਨ, ਇਹ ਗਲਤ ਹੈ ਕਿਉਂਕਿ ਬਰਾਬਰ ਹੋਣਗੀਆਂ ਜੇ ਇੱਕੋ ਚੀਜ਼ ਦੇ ਤਿੰਨ ਗੁਣਾਂ ਦੇ ਬਰਾਬਰ ਹੈ। ਚਤੁਰਭੁਜ ਦੇ ਵਿਕਿਰਨ ਬਰਾਬਰ ਹਨ, ਸਮਕੋਣ ਦੇ ਸਮਦੁਭਾਜਿਤ ਵੀ ਕਰਦੇ ਨੇ।
ਤਾਂ ਇਹ ਇੱਕ ਵਰਗ ਹੈ, ਇਹ ਬਿਲਕੁਲ ਸਹੀ ਹੈ। ਇੱਕ ਚੱਕਰੀ ਚਤੁਰਭੁਜ ਦੇ ਸਨਮੁਖ ਕੋਣਾਂ ਦਾ ਕਿਸੇ ਵੀ ਜੋੜੇ ਦਾ ਜੋੜ ਇੱਕ ਸੌ ਅੱਸੀ ਹੁੰਦਾ, ਇਹ ਵੀ ਸਹੀ ਹੈ। ਤ੍ਰਿਭੁਜ ਦੀਆਂ ਭੁਜਾਵਾਂ ਤਿੰਨ, ਚਾਰ ਤੇ ਪੰਜ ਨੇ, ਅਰਧ ਪਰਿਮਾਪ ਅੱਠ ਹੈ, ਗਲਤ ਹੈ ਵੀ। ਐਸ ਕੱਢਣਾ ਸੀ ਨਾ, ਐਸ ਛੇ ਆ ਜਾਊਗਾ। ਵਾਈ ਧੁਰੇ ਤੋਂ ਬਿੰਦੂ ਦੀ ਦੂਰੀ ਚਾਰ ਆ ਵੀ, ਵਾਈ ਧੁਰੇ ਤੋਂ ਦੂਰੀ ਜਿਹੜਾ ਐਕਸ ਵਾਲਾ ਪੁਆਇੰਟ ਹੁੰਦਾ ਤਿੰਨ ਆਉਣੀ ਸੀ, ਤਾਂ ਇਹ ਵੀ ਗਲਤ ਹੈ, ਠੀਕ ਹੈ। ਉਸ ਤੋਂ ਬਾਅਦ ਬੇਟਾ ਦੋ ਦੋ ਅੰਕਾਂ ਵਾਲੇ ਆ, ਤੁਸੀਂ ਚਾਹੋ ਤਾਂ ਸਕਰੀਨਸ਼ਾਟ ਲੈ ਸਕਦੇ ਹੋ, ਹੈ ਈਜ਼ੀ ਸਾਰੇ। ਪਹਿਲਾ ਹੈ ਪੀ ਬਟਾ ਕਿਊ ਦੇ ਵਿੱਚ ਲਿਖੋ। ਦੂਸਰਾ ਆਪਾਂ ਸੀ ਓ ਈ ਕੱਢਣਾ ਸੀ, ਡਾਇਗਰਾਮ ਆਪਾਂ ਨੂੰ ਦਿੱਤੀ ਹੋਈ, ਤਿੰਨ ਕੋਣ ਦਿੱਤੇ ਆ ਵੀ ਚੌਥਾ ਪਤਾ ਕਰਨਾ, ਤਿੰਨਾਂ ਦਾ ਜੋੜ ਕਰਕੇ ਤਿੰਨ ਸੌ ਸੱਠ ਚੋਂ ਘਟਾ ਲਾਂਗੇ। ਸੱਤਵਾਂ ਕੁਐਸਚਨ, ਦਸ ਸੈਂਟੀਮੀਟਰ ਅਰਧ ਸੈਂਟੀਮੀਟਰ ਦੇ ਅਰਧ ਵਿਆਸ ਵਾਲੇ ਅਰਧ ਗੋਲੇ ਦੀ ਕੁੱਲ ਸਤ੍ਹਾ ਦਾ ਖੇਤਰਫਲ ਤਿੰਨ ਪਾਈ ਆਰ ਦੀ ਦੋ, ਆਰ ਆਪਾਂ ਨੂੰ ਦਿੱਤਾ ਹੋਇਆ। ਚਾਰ ਅੰਕਾਂ ਦੇ ਵਿੱਚੋਂ ਹੱਲ ਪਤਾ ਕਰੋ ਜਾਂ ਫਿਰ ਆਹ ਸਰਵੰਗ ਸਮਤਾ ਬੇਸ ਕੁਐਸਚਨ ਨੇ। ਨਿਰਦੇਸ਼ ਅੰਕ ਜਮੈਤੀ ਚੋਂ ਡਾਇਗਰਾਮ ਆਪਾਂ ਨੂੰ ਦਿੱਤੀ ਹੈ, ਇਸ ਬੇਸ 'ਤੇ ਆਨਸਰ ਦੇਣੇ ਆ। ਆਹ ਚੱਕਰੀ ਚਤੁਰਭੁਜ ਚਤੁਰਭੁਜ ਵਾਲੇ ਜਿਹੜਾ ਆਪਣਾ ਚੈਪਟਰ ਆ ਚੱਕਰ ਦੇ ਵਿੱਚੋਂ, ਉਹਦੇ ਵਿੱਚੋਂ ਹੀਰੋ ਦੇ ਸੂਤਰ ਦੇ ਵਿੱਚੋਂ ਵੀ ਈਜ਼ੀ ਜਿਹਾ ਕੁਐਸਚਨ ਹੈ। ਇਹ ਤਾਂ ਤੁਸੀਂ ਆਉਂਦੇ ਹੋਣਗੇ ਬੇਟਾ ਤੁਹਾਨੂੰ ਇਹ ਬੁੱਕ ਚੋਂ ਹੀ ਹੈ ਨਾ, ਕੋਈ ਵੀ ਬਾਹਰੋਂ ਨਹੀਂ ਹੈ। ਛੇ ਛੇ ਅੰਕਾਂ ਵਾਲੇ ਵੀ ਕੁਐਸਚਨ ਬੁੱਕ ਚੋਂ ਆ। ਉਸ ਤੋਂ ਬਾਅਦ ਅੰਕੜਾ ਵਿਗਿਆਨ ਚੈਪਟਰ ਦੇ ਵਿੱਚੋਂ ਦੋਨੇ, ਇੱਕ ਤਾਂ ਹੈਗਾ ਵੀ ਆਇਤ ਚਿੱਤਰ ਬਣਾਓ, ਦੂਸਰਾ ਹੈਗਾ ਬਾਰੰਬਾਰਤਾ ਬਹੁਭੁਜ ਬਣਾਓ, ਇਹ ਵੀ ਈਜ਼ੀ ਹੈ। ਉਸ ਤੋਂ ਬਾਅਦ ਬਹੁਪਦ ਚੈਪਟਰ ਚੋਂ ਗੁਣਨਖੰਡ ਬਣਾਓ, ਏ ਪਲੱਸ ਬੀ ਦੀ ਤਿੰਨ ਆਇਡੈਂਟੀ। ਉਸ ਤੋਂ ਬਾਅਦ ਨੌ ਸੌ ਅਠਾਨਵੇਂ ਦੀ ਘਾਤ ਤਿੰਨ ਨੂੰ ਢੁਕਵੇਂ ਸਸਮਕ ਨਾਲ ਹੱਲ ਕਰੋ। ਨੌ ਸੌ ਅਠਾਨਵੇਂ ਨੂੰ ਕੀ ਲਿਖਾਂਗੇ? ਹਜ਼ਾਰ ਮਾਈਨਸ ਦੋ ਦੀ ਘਾਤ ਤਿੰਨ, ਏ ਮਾਈਨਸ ਬੀ ਦੀ ਤਿੰਨ ਨਾਲ ਖੋਲ ਦਾਂਗੇ, ਠੀਕ ਹੈ। ਤਾਂ ਇਹ ਸੀਗਾ ਵੀ ਤੁਹਾਡਾ ਪੇਪਰ। ਤਾਂ ਇਸੇ ਤਰ੍ਹਾਂ ਦੇ ਕੁਐਸਚਨ ਬੇਟਾ ਤੁਹਾਨੂੰ ਆਉਣੇ ਆ, ਤਾਂ ਆਪਣੀ ਤਿਆਰੀ ਹੈ ਜਿਹੜੀ ਪੂਰੀ ਕਰਨੀ ਹੈ, ਠੀਕ ਹੈ। ਈਜ਼ੀ ਬਿਲਕੁਲ ਨਹੀਂ ਲੈਣਾ ਪੇਪਰ ਨੂੰ, ਤਾਂ ਸਾਰੀ ਬੁੱਕ ਦੀ ਰਿਵੀਜ਼ਨ ਚੰਗੀ ਤਰ੍ਹਾਂ ਕਰਨੀ ਹੈ। Thank you ਬੇਟਾ।